ਹਾਂਜੀ ਪਿਆਰੇ ਬੱਚਿਓ, ਅੱਜ ਫਿਰ ਆਪਾਂ ਅੱਠਵੀਂ ਸ਼੍ਰੇਣੀ ਦੇ ਵਿਗਿਆਨ ਦੇ ਪ੍ਰਸ਼ਨ ਹੱਲ ਕਰਾਂਗੇ। ਸਹੀ ਉੱਤਰ ਦੀ ਚੋਣ ਕਰੋ ਤੱਕ ਅਸੀਂ ਪ੍ਰਸ਼ਨ ਕਰ ਚੁੱਕੇ ਹਾਂ, ਤਾਂ ਹੁਣ ਆਪਾਂ ਹਾਹਾ ਭਾਗ ਕਰਾਂਗੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਪਹਿਲਾ ਪ੍ਰਸ਼ਨ ਹੈਗਾ, ਦੁੱਧ ਲਈ ਪਾਲੇ ਜਾਂਦੇ ਦੋ ਪਸ਼ੂਆਂ ਦੇ ਨਾਂ ਲਿਖੋ। ਜਿਵੇਂ ਸਾਡੇ ਘਰਾਂ ਦੇ ਵਿੱਚ ਅਸੀਂ ਦੇਖਦੇ ਹੀ ਹਾਂ ਕਿ ਦੋ ਪਸ਼ੂ ਜੋ ਦੁੱਧ ਦਿੰਦੇ ਹਨ, ਉਹ ਹਨ ਗਾਂ ਤੇ ਮੱਝ। ਦੂਸਰਾ ਪ੍ਰਸ਼ਨ ਹੈ, ਸਿੰਚਾਈ ਦੇ ਕੋਈ ਦੋ ਪੁਰਾਤਨ ਢੰਗਾਂ ਦੇ ਨਾਂ ਲਿਖੋ। ਚੇਨ ਪੰਪ, ਟੇਕਲੀ। ਚੇਨ ਪੰਪ ਤੇ ਟੇਕਲੀ, ਇਹਦੇ ਨਾਲ ਜਿਹੜਾ ਪਹਿਲਾਂ ਪਾਣੀ ਆ ਉਹ ਲਗਾਇਆ ਜਾਂਦਾ ਸੀ ਖੇਤਾਂ ਨੂੰ। ਤੀਸਰਾ ਹੈ, ਹਲ ਕੀ ਹੁੰਦਾ ਹੈ? ਹਲ ਉਹ ਖੇਤੀ ਸੰਦ ਹੈ ਖੇਤੀ ਸੰਦ ਹੈ ਜੋ ਫਸਲ ਬੀਜਣ ਤੋਂ ਪਹਿਲਾਂ ਫਸਲ ਬੀਜਣ ਤੋਂ ਪਹਿਲਾਂ ਮਿੱਟੀ ਪੋਲੀ ਕਰਨ ਤੇ ਮਿੱਟੀ ਉਲਟਾਉਣ ਜਾਂ ਪਲਟਾਉਣ ਦੇ ਕੰਮ ਆਉਂਦਾ ਹੈ। ਚੌਥਾ ਪ੍ਰਸ਼ਨ ਹੈਗਾ, ਫਲਾਂ ਤੇ ਸਬਜ਼ੀਆਂ ਦਾ ਭੰਡਾਰਨ ਕਿੱਥੇ ਕੀਤਾ ਜਾਂਦਾ ਹੈ? ਕੋਲਡ ਸਟੋਰ ਵਿੱਚ। ਕੋਲਡ ਸਟੋਰ ਵਿੱਚ। ਹਾਂਜੀ, ਹੁਣ ਇਹ ਸਾਡੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਸਨ। ਫਿਰ ਆਪਾਂ ਕਰਾਂਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਇਸ ਤੋਂ ਬਾਅਦ ਵਿੱਚ। ਤੇ ਇਹ ਹੁਣ ਇੰਨਾ ਹੀ। ਧੰਨਵਾਦ। Okay, thank you.